ਇਹ ਸੈਂਟਰ ਨੇ ਸਾਨੂੰ ਇੱਕ ਸਪੈਸ਼ਲਿਟੀ ਦਾ ਹਸਪੀਟਲ ਦਿੱਤਾ ਹੈ, ਜਿੱਥੇ ਸਾਰੀਆਂ ਬਿਮਾਰੀਆਂ, ਐਮਰਜੈਂਸੀਜ਼ ਦਾ ਇਲਾਜ ਹੋਊਗਾ। ਇਹ ਕਰੀਬ ਇੰਡੀਆ ਦੇ ਵਿੱਚ ਇੱਕ ਇਹੋ ਜਿਹਾ ਹਸਪੀਟਲ ਹੈ ਜਿਹਦੇ ਨਾਲ ਸਾਡਾ ਸੰਗਰੂਰ, ਬਰਨਾਲਾ, ਮਲੇਰਕੋਟਲੇ ਦਾ ਇਲਾਕਾ ਦੇ ਵਿੱਚ ਅੱਵਲ ਨੰਬਰ ਦਾ ਹੀ ਮੈਡੀਕਲ ਟਰੀਟਮੈਂਟ ਹੋਇਆ ਕਰੂਗੀ। ਤੇ ਇੱਕ ਹਫ਼ਤੇ ਤੋਂ ਮੈਂ ਲੱਗਿਆ ਹੋਇਆ ਸਿਵਲ ਸਰਜਨ ਸਾਹਿਬ ਦੇ ਨਾਲ ਚਿੱਠੀਆਂ ਲਿਖ ਕੇ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਕਿ ਇਹਦਾ ਕੀ ਹਿਸਾਬ ਕਿਤਾਬ ਹੈ, ਕਿੱਥੋਂ ਤੱਕ ਇਹ ਪਹੁੰਚਿਆ ਹੈ, ਇਹਦੀ ਬਣਾਵਟ ਕਿੰਨੇ ਚਿਰ ਤੱਕ ਹੋਊਗੀ, ਉਸਾਰੀ ਕਿੰਨੇ ਚਿਰ ਚਿਰ ਤੱਕ ਹੋਊਗੀ ਤੇ ਸਪੈਸ਼ਲਿਟੀਜ਼ ਕੀ ਹੋਣਗੀਆਂ। ਔਰ ਸਿਵਲ ਸਰਜਨ ਸਾਹਿਬ ਨੇ ਕੁਝ ਮੈਨੂੰ ਦੱਸਿਆ ਹੀ ਨਹੀਂ। ਫਿਰ ਮੈਂ ਕਹਿ ਕੇ ਕਿ ਮੈਂ ਇਸ ਇਲਾਕੇ ਦਾ ਮੈਂਬਰ ਪਾਰਲੀਮੈਂਟ ਹੈ, ਸਾਡੇ ਸੈਂਟਰ ਦਾ ਪ੍ਰੋਜੈਕਟ ਹੈ, ਮੈਂ ਹੈਲਥ ਮਿਨਿਸਟਰ ਨੂੰ ਰਿਪੋਰਟ ਭੇਜਣੀ ਹੈ ਤੇ ਤੁਸੀਂ ਬਿਲਕੁਲ ਹੀ ਬਲੈਂਕ, ਮੈਨੂੰ ਕੋਈ ਇਲਮ ਹੀ ਨਹੀਂ ਤੁਹਾਨੂੰ ਹੈਗਾ ਕਿ ਕੀ ਇੱਥੇ ਹੋਣਾ ਹੈ। ਤਾਂ ਮੈਂ ਕਿਹਾ ਤੁਹਾਨੂੰ ਮੈਂ ਕਿੰਨਾ ਚਿਰ ਦਵਾਂ ਕਿ ਮੈਨੂੰ ਪੂਰਾ ਇਹਦੀ ਵਾਕਫੀਅਤ ਦਿਓ। ਉਹ ਕਹਿੰਦੇ ਇੱਕ ਹਫ਼ਤੇ ਦੇ ਵਿੱਚ ਅਸੀਂ ਸਾਰਾ ਕੁਝ ਕਰਾਂਗੇ। ਸੋ ਨੈਕਸਟ ਵੀਕ ਮੇਰੀ ਸਿਵਲ ਸਰਜਨ ਸਾਹਿਬ ਦੇ ਨਾਲ ਗੱਲ ਹੋਊਗੀ ਤੇ ਫਿਰ ਸਾਰੀ ਪ੍ਰੈਸ ਨੂੰ ਦੱਸਿਆ ਜਾਊਗਾ, ਕਿਉਂ ਕਰਕੇ ਸਾਡੇ ਲਈ ਬਹੁਤ ਇੰਪੋਰਟੈਂਟ ਹੈ ਇਹ ਹਸਪੀਟਲ। ਇਹਦੇ ਨਾਲ ਲੋਕਾਂ ਨੇ ਦੂਰੋਂ ਦੂਰੋਂ ਆਉਣਾ ਹੈ। ਬਰਨਾਲੇ ਦੇ ਵਿੱਚ ਹੋਟਲ ਬਣਨੇ ਹੈ, ਵੱਡੀਆਂ ਦੁਕਾਨਾਂ ਬਣਨੀਆਂ, ਵੱਡਾ ਟ੍ਰੇਡ ਸੈਂਟਰ ਬਣ ਜਾਣਾ ਹੈ ਇਸ ਹਸਪੀਟਲ ਕਰਕੇ। ਰਾਜਸਥਾਨ ਤੋਂ ਆਉਣਾ ਹੈ ਮਰੀਜ਼ਾਂ ਨੇ, ਹਰਿਆਣੇ ਤੋਂ ਆਉਣਾ ਹੈ, ਕਸ਼ਮੀਰ ਤੋਂ ਆਉਣਾ ਹੈ। ਤਾਂ ਮੇਰਾ ਮਤਲਬ ਕਹਿਣ ਦਾ ਹੈ ਕਿ ਮੈਂ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਤਕਦੀਰ ਦੇ ਲਈ ਇਹ ਚੀਜ਼ ਬਹੁਤ ਮਾਇਨਾ ਰੱਖਦੀ ਹੈ ਤੇ ਇੰਪੋਰਟੈਂਟ ਹੈ।
ਤੁਸੀਂ ਕਿਹਾ ਕਿ ਇਹ ਸਾਰਾ ਪੈਕੇਜ ਤੁਹਾਡੇ ਵੱਲੋਂ ਲਿਆਂਦਾ ਗਿਆ ਬਤੌਰ ਐਮਪੀ ਤੌਰ ਤੇ, ਕਿ ਸਰਕਾਰ ਇਹਦਾ ਆਪਣਾ ਹੱਕ ਜਮਾਉਣਾ ਚਾਹੁੰਦੀ ਹੈ?
ਨਹੀਂ, ਇਹ ਜਾਊਗਾ ਤਾਂ ਇਹ ਪੰਜਾਬ ਸਰਕਾਰ ਦੇ ਹਵਾਲੇ ਕੀਤਾ ਜਾਊਗਾ, ਪਰ 5 ਸਾਲ ਪਹਿਲਾਂ ਇਹ ਸੈਂਟਰ ਦੇ ਮਤਹਿਤ ਚੱਲੂਗਾ, ਜਿਵੇਂ ਪੀਜੀਆਈ ਚੱਲਦੀ ਹੈ।
ਇਹ ਸੈਂਟਰ ਤੋਂ ਤੁਸੀਂ ਪਾਸ ਕਰਾ ਕੇ ਲਿਆਏ ਹੋ?
ਜਿਹੜੀ
ਕਿਸੇ ਵੇਲੇ ਤੁੱਕਾ ਵੱਜ ਜਾਂਦਾ ਜੀ।
ਠੀਕ ਹੈ ਜੀ। ਕਿੰਨੇ ਕੁ ਦਾ ਪ੍ਰੋਜੈਕਟ ਹੈ ਜੀ? ਕਿੰਨੇ ਕੁ ਦਾ ਪ੍ਰੋਜੈਕਟ?
ਇਹ 53 ਕਰੋੜ ਦਾ ਹੈ ਟਰਬਨ।
ਮਾਨ ਸਾਹਿਬ, ਆਪਾਂ ਲੋਕ ਸਭਾ ਇਲੈਕਸ਼ਨਾਂ ਦੀ ਗੱਲ ਕਰੀਏ, ਲੋਕ ਸਭਾ ਇਲੈਕਸ਼ਨਾਂ ਦੀ ਕੀ ਤਿਆਰੀਆਂ ਨੇ ਤੁਹਾਡੇ ਵੱਲੋਂ ਤੇ ਇੱਕ ਪਾਰਟੀ ਵੱਲੋਂ, ਤੇ ਕਿਸ ਤਰ੍ਹਾਂ ਦੀ ਇਲੈਕਸ਼ਨ ਲੜੀ ਜਾਊਗੀ?
ਬਹੁਤ ਤਕੜੀਆਂ ਤਿਆਰੀਆਂ ਜੀ। ਅਸੀਂ ਤਾਂ ਇਹ ਜਿੱਦਣ ਦੇ ਬਣੇ ਐਮਪੀ, ਸਾਰੇ ਪਿੰਡਾਂ ਦੇ ਵਿੱਚ ਆਪਣੀਆਂ ਬਣਾਤੀਆਂ, ਇਹ ਕਾਡਰਸ ਬਣਾਤੇ ਹੈ। ਸਾਰੇ ਪਿੰਡਾਂ ਦੇ ਵਿੱਚ ਜਿਹੜੀ ਐਮਪੀ ਲੈਡ ਫੰਡ ਹੈ ਉਹ ਭੇਜਤੀ ਹੈ, ਸੜਕਾਂ ਬਣਾਤੀਆਂ ਹੈਗੀਆਂ ਤੇ 3.5 ਕਰੋੜ ਲਿਆ ਕੇ ਬਰਨਾਲਾ, ਸੰਗਰੂਰ ਤੇ ਮਲੇਰਕੋਟਲੇ ਦੀਆਂ ਬਿਜਲੀ ਦੀਆਂ ਤਾਰਾਂ ਸਭ ਤਬਦੀਲ ਹੋ ਜਾਣੀਆਂ ਹੈਗੀਆਂ ਤੇ ਨਵੇਂ ਖੰਭੇ ਲੱਗਣੇ ਹੈ ਤੇ ਕਿਸੇ ਦੀ ਮੋਟਰ ਨਹੀਂ ਸੜੂਗੀ, ਕੋਈ ਉਹਦੇ ਵਿੱਚ ਫਲਕਚੁਏਸ਼ਨ ਨਹੀਂ ਹੋਊ ਬਿਜਲੀ ਦੀ, ਕੋਈ ਮਸ਼ੀਨ ਘਰ ਦੀ ਨਹੀਂ ਸੜੂਗੀ। ਇਹ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਕਿ ਸਾਰੇ ਮੇਰੇ ਸੰਗਰੂਰ ਹਲਕੇ ਦੇ ਸਾਰੀਆਂ ਤਾਰਾਂ ਬਦਲ ਕੇ ਨਵੀਆਂ ਲੱਗ ਰਹੀਆਂ।
ਸੁਣਨ ਚ ਆਇਆ ਕਿ ਮਾਨ ਸਾਹਿਬ, ਤੁਸੀਂ ਹੋਰ ਵੀ ਹਲਕਿਆਂ ਤੋਂ ਖੜੇ ਹੋਣ ਦੀ ਗੱਲ ਕੀਤੀ ਜਾ ਰਹੀ, ਅਦਰ ਸਟੇਟ, ਉਹ ਕੀ?
ਉਹ ਤਾਂ ਜੇ ਮੈਂ ਆਪਣੇ ਹਲਕੇ ਤੋਂ ਡਰਦਾ ਹੋਵਾਂ ਤਾਂ ਮੈਂ ਉਧਰ ਜਾਊਂਗਾ। ਉਹ ਤਾਂ ਮੈਂ ਤਾਂ ਕਿਹਾ ਸੀਗਾ ਕਿ ਕਸ਼ਮੀਰ ਦੇ ਵਿੱਚ ਜ਼ੁਲਮ ਬਹੁਤ ਹੋ ਰਿਹਾ ਹੈ, ਹੋ ਸਕਦਾ ਕਿ ਜੇ ਬੰਦ ਨਾ ਕੀਤਾ ਗਿਆ, ਮੈਂ ਕਸ਼ਮੀਰ ਤੋਂ ਲੜ ਸਕਦਾ ਹੈਗਾ ਤੇ ਜਿੱਤ ਵੀ ਸਕਦਾ, ਐਂ ਕਿਹਾ ਸੀਗਾ।
ਹਰਿਆਣਾ ਦੇ ਵੀ ਨਾਲ ਚਰਚਾ ਸੀ ਜੀ?
ਹਰਿਆਣੇ ਦੇ ਵਿੱਚ ਅਸੀਂ ਦੋ ਸੀਟਾਂ ਤੇ ਲੜਾਂਗੇ ਜੀ, ਇੱਕ ਕਰਨਾਲ, ਇੱਕ ਕੁਰੂਕਸ਼ੇਤਰ ਤੋਂ ਲੜਾਂਗੇ।
ਉਮੀਦਵਾਰ ਖੜੇ ਕੀਤੇ ਜਾਣਗੇ?
ਉਮੀਦਵਾਰ ਤਿਆਰ ਨੇ ਜੀ।
ਹਰਿਆਣਾ ਦੀ ਸਿਆਸਤ 'ਚ ਬਦਲਾਅ ਹੋਇਆ, ਅੱਜ ਸੀਐਮ ਚੇਂਜ ਕੀਤੇ ਗਏ ਨੇ, ਨਾਇਬ ਸਿੰਘ ਸੈਣੀ ਨੂੰ ਬਣਾਇਆ ਗਿਆ ਮੁੱਖ ਮੰਤਰੀ।
ਮੇਰਾ ਖਿਆਲ ਨੇ ਪਿਛਲੇ ਦਿਨਾਂ ਦੇ ਵਿੱਚ ਉਹ ਉੱਥੇ ਮਾਰ ਕੁਟਾਈ ਬਹੁਤ ਹੋਈ ਹੈ ਜੀ, ਲਾਅਲੈਸਨੈਸ, ਇਹ ਜਿਹੜੇ ਗੈਂਗਸਟਰਸ ਨੇ ਉਹਨਾਂ ਨੇ ਬੰਦੇ ਬਹੁਤ ਮਾਰਤੇ, ਇੱਕ ਰਾਥੀ ਮਾਰਤਾ ਜਿਹੜਾ ਪਾਰਟੀ ਦਾ ਹੈੱਡ ਸੀਗਾ, ਤੇ ਉੱਥੇ ਕਿਸੇ ਦੀ ਵੀ ਜਾਨ ਮਹਿਫੂਜ਼ ਨਹੀਂ ਰਹੀ ਹਰਿਆਣੇ ਦੇ ਵਿੱਚ, ਤੇ ਸ਼ਾਇਦ ਇਹਦੇ ਕਰਕੇ ਤਬਦੀਲੀ ਹੋਈ ਹੈ।
ਤੁਹਾਡੀ ਪਾਰਟੀ ਵੱਲੋਂ ਬੰਦੀ ਸਿੰਘਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ?
ਹਾਂਜੀ।
ਜਿਹੜੇ ਬੰਦੀ ਸਿੰਘ ਨੇ, ਤੁਹਾਡੀ ਪਾਰਟੀ ਵੱਲੋਂ ਉਹਨਾਂ ਨੂੰ ਵੀ ਟਿਕਟਾਂ ਦਿੱਤੀਆਂ ਜਾ ਰਹੀਆਂ?
ਉਹਨਾਂ ਨੂੰ ਕੀ?
ਟਿਕਟਾਂ।
ਨਹੀਂ, ਅਜੇ ਤਾਂ ਕੋਈ ਇਹੋ ਜਿਹਾ ਵਿਚਾਰ ਨਹੀਂ ਹੋਇਆ ਲਾਸਟ ਮੀਟਿੰਗ ਦੇ ਵਿੱਚ।
ਅੱਛਾ ਜੀ। ਜੋ ਜਿਹੜੇ ਬੰਦੀ ਸਿੰਘ ਨੇ ਭਾਈ ਅੰਮ੍ਰਿਤਪਾਲ ਸਿੰਘ ਵਗੈਰਾ ਜੀ, ਉਹਨਾਂ ਪ੍ਰਤੀ ਸਿੱਖ ਕੌਮ ਕੀ ਪੂਰੀ ਤਰ੍ਹਾਂ ਸੁਹਿਰਦ ਆ, ਤੁਹਾਨੂੰ ਲੱਗਦਾ?
ਮੈਨੂੰ ਅਜੇ ਤੱਕ ਕੋਈ ਪਤਾ ਨਹੀਂ ਜੀ। ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਗੱਲ ਕਰਨਾ ਚਾਹੁੰਦੇ ਹਾਂ, ਸਟ੍ਰੈਟਜੀ ਬਣਾਉਣਾ ਚਾਹੁੰਦੇ ਹਾਂ, ਪਰ ਮੈਨੂੰ ਡੀਸੀ ਅੰਮ੍ਰਿਤਸਰ ਜਿਹੜਾ ਮੈਨੂੰ ਇਜਾਜ਼ਤ ਦੇ ਸਕਦਾ ਉੱਥੇ ਜਾਣ ਦੀ, ਉਹ ਦੇ ਨਹੀਂ ਰਹੇ।
ਮਾਨ ਸਾਹਿਬ, ਹੁਣ ਤੱਕ ਦੇ ਲੋਕ ਸਭਾ ਹਲਕਾ ਸੰਗਰੂਰ 'ਚ ਕਿੰਨੀ ਤੁਸੀਂ ਗ੍ਰਾਂਟ ਕੇਂਦਰ ਤੋਂ ਲਿਆਏ ਤੇ ਕਿਹੜੇ ਕਿਹੜੇ ਮੇਨ ਪੈਕੇਜ ਜਿਹੜੇ ਤੁਹਾਡੇ ਤੋਂ ਇੱਥੇ ਸੰਗਰੂਰ ਹਲਕੇ ਤੋਂ ਆਏ ਲੋਕ ਸਭਾ ਸੰਗਰੂਰ?
ਮੈਂ ਕੋਈ 10 ਕਰੋੜ ਰੁਪਈਆ ਖਰਚ ਚੁੱਕਿਆ, 10 ਕਰੋੜ ਰੁਪਈਆ ਖਰਚ ਤਾ। ਸਾਰੇ ਪਾਸੇ ਟੈਂਕੀਆਂ ਦੇਤੀਆਂ, ਸੜਕਾਂ ਬਣਵਾਤੀਆਂ, ਫਿਰ 3.5-3 ਲੱਖ ਰੁਪਈਆ ਇਲਾਜ ਲਈ ਜਿਨ੍ਹਾਂ ਨੂੰ ਕੈਂਸਰ ਹੋਇਆ ਹੋਇਆ ਹੈ ਤੇ ਕਿਡਨੀ ਫੇਲੀਅਰਸ ਨੇ ਤੇ ਟਰਾਈਸਾਈਕਲ ਸਾਰੇ ਹੈਂਡੀਕੈਪਾਂ ਨੂੰ ਦੇਤੇ ਹੈ, ਹੁਣ ਭੱਜਦੇ ਫਿਰਦੇ ਆ ਬੈਟਰੀਆਂ ਦੇ ਉੱਤੇ, ਤੇ ਕੰਨਾਂ ਨੂੰ ਸੁਣਨ ਦੀਆਂ ਮਸ਼ੀਨਾਂ ਦਿੱਤੀਆਂ। ਸਾਰਾ ਜਿਹੜਾ ਗਰੀਬ ਨਹੀਂ ਸੀ ਕਰ ਸਕਦਾ, ਉਹ ਮੈਂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ 'ਚ ਸਫਲਤਾ ਪਾਈ ਹੈ।
ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਚਰਚਾਵਾਂ ਚੱਲਦੀਆਂ ਕਿ ਗੱਠਜੋੜ ਹੋਣ ਦੀ?
ਕਿਹਦੀ?
ਅਕਾਲੀ ਦਲ ਤੇ ਗੱਠਜੋੜ ਅਤੇ ਭਾਜਪਾ ਦੀ।
ਇਹ ਦੋਨੋਂ ਪਾਰਟੀਆਂ ਮਾਰੀਆਂ ਜਾਣਗੀਆਂ। ਕਿਸਾਨਾਂ ਦੇ ਤਾਂ ਖਿਲਾਫ ਹੈਗੇ ਆ ਇਹ, ਜਿਹੜੇ ਰੰਗਰੇਟੇ ਸਿੱਖ ਆ ਉਹਨਾਂ ਦੇ ਖਿਲਾਫ ਹੈਗੇ ਆ, ਘੱਟ ਗਿਣਤੀਆਂ ਦੇ ਖਿਲਾਫ ਹੈਗੇ ਆ, ਤੇ ਇਹਨਾਂ ਨੂੰ ਵੋਟ ਕੌਣ ਪਾਊਗਾ ਜੀ?
ਪਿਛਲੇ ਦਿਨਾਂ ਵਿੱਚ ਕੁਝ ਅਕਾਲੀ ਦਲ ਛੱਡ ਕੇ ਐਸਜੀਪੀਸੀ ਚੋਣਾਂ ਨੂੰ ਲੈ ਕੇ ਅੱਡ ਮੁੱਦੇ ਚੱਕ ਰਹੇ ਸੀ, ਅੱਜ ਫਿਰ ਘਰ ਵਾਪਸੀ ਕਰ ਚੁੱਕੇ ਨੇ, ਚਾਹੇ ਬੀਬੀ ਜਗੀਰ ਚਾਹੇ ਢੀਂਡਸਾ ਸਾਹਿਬ ਨੇ, ਕਿਸ ਤਰ੍ਹਾਂ ਦੀ?
ਇਹਨਾਂ ਨੂੰ ਆਦਤ ਹੈ ਇੱਕ ਆਲ੍ਹਣੇ ਤੋਂ ਦੂਜੇ ਆਲ੍ਹਣੇ 'ਚ ਬੈਠਣ ਦੀ। ਹੁਣ ਕੀ ਕੀਤਾ ਜਾਵੇ, ਮਜਬੂਰੀ ਹੈ ਇਹਨਾਂ ਦੀ।